ਯਾਤਰੀ ਧਿਆਨ ਦੇਣ, ਹਾਲਾਤਾਂ ਨੂੰ ਮੁੱਖ ਰੱਖਦੇ ਹੋਇਆਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹਦਾਇਤਾਂ ਹੋਈਆਂ ਕਿ 7 ਵਜੇ ਤੱਕ ਗੱਡੀਆਂ ਚੱਲਣਗੀਆਂ। 7 ਵਜੇ ਤੋਂ ਬਾਅਦ ਕੋਈ ਗੱਡੀ ਨਾਈਟ ਤੇ ਨਹੀਂ ਜਾਊਗੀ। 7 ਵਜੇ ਤੱਕ ਗੱਡੀਆਂ ਚੱਲਣਗੀਆਂ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹਦਾਇਤ ਆਈ ਹੈ, ਜਿਹੜੇ ਵੀ ਯਾਤਰੀ ਜਿੱਥੋਂ ਜਿੱਥੋਂ ਜਾਣ ਵਾਲੇ ਆ, ਆਪੋ ਆਪਣੇ ਥਾਵਾਂ ਤੇ ਜਾ ਕੇ ਆਪਣੇ ਬੱਚਿਆਂ ਦੇ ਵਿੱਚ ਬੈਠੋ। 7 ਵਜੇ ਤੱਕ ਬੱਸਾਂ ਚੱਲਣਗੀਆਂ, 7 ਵਜੇ ਤੋਂ ਬਾਅਦ ਨਾਈਟ ਤੇ ਕੋਈ ਗੱਡੀ ਨਹੀਂ ਜਾਊਗੀ। ਆਪਣੇ ਬਣਦੇ ਸਥਾਨਾਂ ਤੇ ਟਾਈਮ ਨਾਲ ਪਹੁੰਚਣ ਦੀ ਕਿਰਪਾਲਤਾ ਕਰੋ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹਦਾਇਤਾਂ ਆਈਆਂ, ਹਾਲਾਤਾਂ ਨੂੰ ਮੁੱਖ ਦੇਖਦੇ ਹੋਏ।
ਮੇਰਾ ਨਾਮ ਸੁਖਵਿੰਦਰ ਸਿੰਘ ਜੀ, ਇੰਸਪੈਕਟਰ MSI Bathinda. Emergency ਹਾਲਾਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਪ੍ਰਸ਼ਾਸਨ ਵੱਲੋਂ ਜੋ ਹਦਾਇਤਾਂ ਹੋਈਆਂ ਕਿ ਬਲੈਕ ਆਊਟ ਸ਼ੁਰੂ ਹੋ ਜਾਂਦਾ 8 ਵਜੇ ਤੋਂ, ਮੁਕਤਸਰ ਜ਼ਿਲ੍ਹਾ ਵੀ ਉਹਦੇ ਵਿੱਚ ਆ ਗਿਆ। ਇਸ ਕਰਕੇ ਜੋ ਵੀ ਬੱਸਾਂ ਅਸੀਂ ਵੱਖ-ਵੱਖ ਰੂਟਾਂ ਤੇ ਭੇਜਣੀਆਂ, ਉਹ 7 ਵਜੇ ਹੀ ਭੇਜੀਆਂ ਜਾਣਗੀਆਂ। ਲਾਸਟ ਬੱਸ 7 ਵਜੇ ਜਾਊ, ਤਾਂ ਕਿ ਲਾਈਟਾਂ ਲੱਗਣ ਤੋਂ ਪਹਿਲਾਂ ਪਹਿਲਾਂ ਗੱਡੀਆਂ ਆਪਦੇ ਸਥਾਨਾਂ ਤੇ ਪਹੁੰਚ ਜਾਣ। ਤੇ ਅਸੀਂ ਆਮ ਜਨਤਾ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਦੀ ਮਦਦ ਕੀਤੀ ਜਾਵੇ ਤੇ 7 ਵਜੇ ਤੱਕ ਸਾਰੇ ਆਪਣੇ ਆਪਣੇ ਥਾਵਾਂ ਤੇ ਪਹੁੰਚ ਜਾਣ।
ਕੀ ਲੱਗਦਾ, ਕਿੰਨੇ ਕੁ ਰੂਟ ਤੁਹਾਡੇ ਪ੍ਰਭਾਵਿਤ ਹੋਣਗੇ?
ਰੂਟ ਸਾਡੇ ਉਸ ਤੋਂ ਬਾਅਦ ਲਾਸਟ ਤਕਰੀਬਨ 15 ਕੁ ਬੱਸਾਂ, 20 ਬੱਸਾਂ ਨਿਕਲਦੀਆਂ ਜੀ ਵੱਖ-ਵੱਖ ਰੂਟਾਂ ਤੇ, ਜਿਵੇਂ ਮਲੋਟ, ਮੁਕਤਸਰ, ਮਾਨਸਾ, ਤਲਵੰਡੀ ਸਾਬੋ, ਚੰਡੀਗੜ੍ਹ, ਤੇ ਉਹ ਰੂਟ ਮਿਸ ਹੋਣਗੇ।
ਲੌਂਗ ਰੂਟ ਕਿੰਨੇ ਗਏ ਇਹਨਾਂ ਚੋਂ?
ਇਹਦੇ ਚ 7:30 ਇੱਕ ਚੰਡੀਗੜ੍ਹ ਦਾ ਲੌਂਗ ਰੂਟ ਹੈ ਜੀ। ਬਾਕੀ ਲੋਕਲ ਰੂਟ ਹੈ।
ਜੇ ਹਾਲਾਤ ਬਣੇ ਆ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਬਸ ਇਹੀ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਆਪਣੇ ਘਰਾਂ ਵਿੱਚ ਪਹੁੰਚੋ ਤੇ ਧੰਨਵਾਦ।
ਅੱਛਾ ਸਰ, ਕੁਝ ਬੱਸਾਂ ਦੇ ਜਿਹੜੇ ਰੂਟ ਹੈਗੇ, ਹਰਿਆਣਾ ਦੀ ਹੋ ਗਈ, ਮੰਨ ਲਓ ਸਰਹੱਦੀ ਏਰੀਆ ਜਿੱਥੇ ਕਿ ਬਾਰਡਰ ਤੇ ਹੈਗੀ, ਉਹ ਬੱਸਾਂ ਉੱਥੇ ਬੰਦ ਵੀ ਕੀਤੀਆਂ ਗਈਆਂ ਇਸ ਤਰ੍ਹਾਂ ਕੁਛ ਹੈ?
ਹਾਂਜੀ, ਅੰਮ੍ਰਿਤਸਰ ਰੂਟ ਬੰਦ ਹੋ ਚੁੱਕਿਆ ਜੀ, ਫਰੀਦਕੋਟ ਡਿਪੂ ਬੰਦ ਹੋ ਚੁੱਕਿਆ ਹੈ, ਇਸ ਕਰਕੇ ਉਹ ਰੂਟ ਬੰਦ ਹੈ ਜੀ।
ਹਰਿਆਣੇ ਸਾਈਡ ਦੀ ਬੱਸਾਂ?
ਹਾਂ, ਹਰਿਆਣਾ ਰੋਡਵੇਜ਼ ਸਾਰੀ ਜੋ ਪੰਜਾਬ ਨਾਲ ਟੱਚ ਕਰਦੀ ਸੀ, ਬੰਦ ਕਰ ਦਿੱਤੀ ਗਈ ਹੈ।
ਬੰਦ ਕਰ ਦਿੱਤੀ।
ਹਾਂ।
ਠੀਕ ਹੈ।
ਅੱਜ ਸੋਸ਼ਲ ਮੀਡੀਆ ਵਿੱਚ ਚੱਲ ਰਹੀ ਇੱਕ ਬਾਈਟ ਵਿੱਚ ਕਿਹਾ ਜਾ ਰਿਹਾ ਹੈ ਕਿ ਬਠਿੰਡਾ ਵਿੱਚ ਬੱਸਾਂ ਸਿਰਫ 7 ਵਜੇ ਤੱਕ ਚੱਲਣਗੀਆਂ, ਜੋ ਕਿ ਬਿਲਕੁਲ ਗਲਤ ਹੈ। ਮੈਂ ਇਸ ਗੱਲ ਦਾ ਖੰਡਨ ਕਰਦਾ ਹਾਂ। ਬੱਸਾਂ ਰੂਟੀਨ ਵਾਂਗ ਹੀ ਚੱਲਦੀਆਂ ਰਹਿਣਗੀਆਂ। ਇਸ ਤੋਂ ਇਲਾਵਾ ਪ੍ਰਸ਼ਾਸਨ ਨੂੰ ਜੇ ਕਿਸੇ ਤਰ੍ਹਾਂ ਬੱਸਾਂ ਦੀ ਲੋੜ ਪੈਂਦੀ ਹੈ, ਉਹ ਵੀ ਪ੍ਰੋਵਾਈਡ ਕਰ ਦਿੱਤੀਆਂ ਜਾਣਗੀਆਂ। ਇਸ ਸੰਬੰਧੀ PRTC ਵੱਲੋਂ ਤਿਆਰੀ ਕੀਤੀ ਗਈ ਹੈ। ਧੰਨਵਾਦ।